ਕਈ ਈ ਬੰਦਾ ਸੋਚਦਾ ਕੁਛ ਆ ਤੇ ਹੋ ਕੁਛ ਜਾਂਦਾ ਦੇਖੋ ਯਾਰ ਆ ਜਾ ਇੱਕ ਸੌਦਾ ਕਰੀਏ ਛੁੜ ਕਰਾਂਗੇ ਇਹਦਾ ਕੀ ਡਣਾ ਮੈਂ ਤਾਂ ਕਵਾੜ ਦਾ ਕੰਮ ਕਰਦਾ ਇਹੋ ਜੇ ਸੌਦੇ ਮੈਂ ਨਹੀਂ ਕਰਦਾ ਕੋਈ ਤੂੰ ਸੌਦਾ ਦਾ ਕਰ ਆ ਇਹ ਤਾਂ ਮੈਂ ਵੀ ਕਵਾੜ ਦੇ ਭਾਚੀ ਦੇਊਗਾ ਨਹੀਂ ਨਹੀਂ ਸੋਣੀ ਐ ਕਿਉਂ ਕੌਲ ਮਾਰਦਾ ਓਏ ਰੰਗ ਰੋਗ ਨਹੀਂ ਸੋਹਣਾ ਹੈਗਾ ਮੇਚ ਦਾ ਕੱਖ ਨਹੀਂ ਠੱਗੀ ਹੋ ਵੀ ਮੇਰੇ ਨਾਲ ਤਾਂ ਤਾਲਾ ਦਲਾ ਨਹੀਂ ਬੜਾ ਨਿਕਲ ਗਿਆ ਨਾਲੇ ਦਲਾਲ ਨਹੀਂ ਹੁੰਦਾ ਵਿਚੋਲਾ ਹੁੰਦਾ ਪਰ ਦਲਾਲ ਹੋਵੇ ਚਾਹੇ ਵਿਚੋਲਾ ਕੰਮ ਤਾਂ ਇੱਕੋ ਹੀ ਹੈ ਠੱਗੀ ਤਾਂ ਮੇਰੇ ਨਾਲ ਵਜੀ ਸੀਗੀ ਦਿਖਾਈ ਕੋਈ ਹੋਰ ਸੀ ਤੇ ਦੇ ਕੋਈ ਹੋਰ ਦਿੱਤੀ ਪਰ ਮੈਂ ਤਾਂ ਕੌੜਾ ਘੁੱਟ ਭਰ ਲਿਆ ਉਸੇ ਨਾਲ ਹੀ ਜ਼ਿੰਦਗੀ ਕੱਢੀ ਜਾਂਨੇ ਫੇਰ ਆਪਾਂ ਬੱਟਾ ਸੱਟਾ ਕਰ ਲੈਨੇ ਆ ਕੰਮ ਤਾਂ ਵੱਟੇ-ਟੱਟੇ ਆਲਾ ਠੀਕ ਲੱਗਦਾ ਹੈ ਪਰ ਮੇਰੇ ਜਵਾਕਾਂ ਨੇ ਨਹੀਂ ਮੰਨਣਾ ਉਹ ਨਹੀਂ ਨਹੀਂ ਮੇਰੇ ਤੋਂ ਪਹਿਲਾਂ ਤਾਂ 3-4 ਥਾਮਾਂ ਤੇ ਰਹੀ ਐ ਉਹ ਸਾਤਾ ਵਿਕਰਨੇ ਰੱਖੀ ਐ ਸਾਹ ਦਰਸ਼ਨ ਨੇ ਰੱਖੀ ਐ 6 ਮਹੀਨੇ ਭੋਗੇ ਕੋਲ ਰਹੀ ਐ ਫੇਰ ਤੈਨਦੇ ਚ ਕੀ ਰਿਹਾ ਹੋਣਾ ਮੇਰੇ ਕੋਲੇ ਤੇਰੇ ਵਾਲੀ ਦੀ ਫੋਟੋ ਹੈਗੀ ਹੈਗੀ ਐ ਪਰ ਫੋਨ 'ਚ ਐ ਲੈ ਦਿਖਾ ਤਾਂ ਸਹੀ ਦੇਖੀਏ ਕਿੰਨਾ ਫਰਕ ਐ ਖਾ ਦੇ ਉਹ ਇਹ ਇਹ ਤਾਂ ਜਨਾਨੀ ਦੀ ਫੋਟੋ ਹੈ ਹਾਂ ਮੇਰੇ ਘਰ ਵਾਲੀ ਦੀ ਹੈ ਉਹ ਯਾਰ ਮੈਂ 트ਰਾਜੀ ਦੀ ਗੱਲ ਕਰੀ ਜਾਂਦਾ